ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਭਰਾ ਦੀ ਇਹ ਕਹਾਣੀ ਆ, ਉਹਦੇ ਤੇ ਬੜੇ ਵੱਡੇ ਇਲਜ਼ਾਮ ਲੱਗੇ ਨੇ, ਬੜਾ ਤਸ਼ੱਦਦ ਹੋਇਆ ਉਹਦੇ ਤੇ, ਪਰ ਅੱਜ ਵੀ ਉਹ ਪਲ ਪਲ ਵਿੱਚੋਂ ਵਿੱਚ ਮਰ ਰਿਹਾ। ਇਹੋ ਜਿਹਾ ਉਹਦੇ ਨਾਲ ਕੀ ਹੋਇਆ, ਸਾਰਾ ਕੁਝ ਦੱਸਦੇ ਆਂ ਤੁਹਾਨੂੰ ਕਹਾਣੀ ਦੇ ਵਿੱਚ। ਆਜੋ ਕਰਦੇ ਆਂ ਬਾਈ ਦੀ ਕਹਾਣੀ ਦੀ ਸ਼ੁਰੂਆਤ। ਜਿਹੜੇ ਬਾਈ ਦੀ ਇਹ ਬਾਈ ਕਹਾਣੀ ਆ, ਉਹ ਤਿੰਨ ਭੈਣ ਭਰਾ ਹੁੰਦੇ ਆ। ਇੱਕ ਭਰਾ ਸਭ ਤੋਂ ਵੱਡਾ ਹੁੰਦਾ, ਉਸ ਤੋਂ ਛੋਟੀ ਭੈਣ ਹੁੰਦੀ ਆ ਤੇ ਉਸ ਤੋਂ ਛੋਟਾ ਇਹ ਬਾਈ ਹੁੰਦਾ ਜਿਹਦੀ ਇਹ ਕਹਾਣੀ ਆ। ਬਾਈ ਹਰਾਂ ਕੋਲੇ 17 ਕਿੱਲੇ ਜ਼ਮੀਨ ਦੇ ਹੁੰਦੇ ਆ ਤੇ ਬੜਾ ਵਧੀਆ ਪਰਿਵਾਰ ਹੁੰਦਾ ਤੇ ਸਾਰੇ ਪਰਿਵਾਰ ਦਾ ਆਪਸ ਦੇ ਵਿੱਚ ਬਹੁਤ ਵਧੀਆ ਮੋਹ ਪਿਆਰ ਹੁੰਦਾ। ਚਲੋ ਜੀ, ਬਾਈ ਕਹਿੰਦਾ ਪਹਿਲਾਂ ਮੇਰੇ ਵੱਡੇ ਭਰਾ ਦਾ ਵਿਆਹ ਹੁੰਦਾ, ਵਿਆਹ ਤੋਂ ਬਾਅਦ ਵੱਡੇ ਭਰਾ ਦੇ ਘਰ ਇੱਕ ਧੀ ਜਨਮ ਲੈਂਦੀ ਆ, ਫਿਰ 2 ਸਾਲ ਦੇ ਸਮੇਂ ਤੋਂ ਬਾਅਦ ਇੱਕ ਧੀ ਫਿਰ ਜਨਮ ਲੈ ਲੈਂਦੀ ਆ। ਚਲੋ ਜੀ, ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ ਕਿ ਮੇਰੀ ਭੈਣ ਦਾ ਵਿਆਹ ਕਰ ਦਿੱਤਾ ਜਾਂਦਾ। ਕਹਿੰਦਾ ਭੈਣ ਦੇ ਵਿਆਹ ਤੋਂ ਲਗਭਗ 2-3 ਮਹੀਨਿਆਂ ਬਾਅਦ ਮੈਨੂੰ ਨੌਕਰੀ ਮਿਲ ਜਾਂਦੀ ਆ, ਮੈਂ ਟੀਚਰ ਲੱਗ ਜਾਂਦਾ। ਚਲੋ ਜੀ, ਮੈਂ ਟੀਚਰ ਲੱਗ ਗਿਆ। ਕਹਿੰਦਾ ਮੇਰੇ ਟੀਚਰ ਲੱਗਣ ਤੋਂ ਸਾਲ 2 ਸਾਲਾਂ ਬਾਅਦ ਫਿਰ ਕੀ ਹੁੰਦਾ ਕਿ ਮੇਰੇ ਭਰਾ ਘਰੇ ਇੱਕ ਧੀ ਹੋਰ ਜਨਮ ਲੈ ਲੈਂਦੀ ਆ, ਵੀ ਮੇਰੇ ਭਰਾ ਕੋਲੇ ਤਿੰਨ ਕੁੜੀਆਂ ਹੋ ਜਾਂਦੀਆਂ। ਕਹਿੰਦਾ ਉਸ ਤੋਂ ਬਾਅਦ ਚਲੋ ਜੀ ਮੇਰੇ ਵਿਆਹ ਬਾਰੇ ਸੋਚਿਆ ਜਾਂਦਾ, ਉਸ ਤੋਂ ਬਾਅਦ ਮੇਰਾ ਵਿਆਹ ਹੋ ਜਾਂਦਾ। ਕਹਿੰਦਾ ਜਿਹਦੇ ਨਾਲ ਮੇਰਾ ਵਿਆਹ ਹੁੰਦਾ, ਉਹ ਕੁੜੀ ਬਹੁਤ ਪੜ੍ਹੀ ਲਿਖੀ ਹੁੰਦੀ। 6 ਕੁ ਮਹੀਨਿਆਂ ਬਾਅਦ ਹੀ ਕਹਿੰਦਾ ਉਹ ਵੀ ਸਰਕਾਰੀ ਨੌਕਰੀ ਲੱਗ ਜਾਂਦੀ, ਉਹ ਵੀ ਟੀਚਰ ਲੱਗ ਜਾਂਦੀ ਆ। ਕਹਿੰਦਾ ਸਾਡੇ ਘਰੇ ਇੱਕ ਧੀ ਤੇ ਇੱਕ ਪੁੱਤ ਜੋੜੇ ਜਨਮ ਲੈਂਦੇ ਆ। ਚਲੋ ਜੀ, ਵਧੀਆ, ਸਾਰਾ ਸਿਸਟਮ ਵਧੀਆ ਹੋ ਗਿਆ। ਕਹਿੰਦਾ ਜਦੋਂ 13-14 ਸਾਲ ਦਾ ਸਮਾਂ ਹੋ ਜਾਂਦਾ ਮੇਰੇ ਵੱਡੇ ਭਰਾ ਦੇ ਵਿਆਹ ਨੂੰ, ਤੇ ਲਗਭਗ 13-14 ਸਾਲਾਂ ਬਾਅਦ ਮੇਰੇ ਵੱਡੇ ਭਰਾ ਦੇ ਘਰ ਪੁੱਤ ਜਨਮ ਲੈ ਲੈਂਦਾ। ਤਿੰਨ ਧੀਆਂ ਤੋਂ ਬਾਅਦ ਪੁੱਤ ਹੋਇਆ ਸੀਗਾ 13-14 ਸਾਲਾਂ ਬਾਅਦ। ਸਾਰੇ ਪਰਿਵਾਰ ਨੂੰ ਕਹਿੰਦਾ ਬੜੀ ਖੁਸ਼ੀ, ਕਹਿੰਦਾ ਬੜੀ ਖੁਸ਼ੀ ਸਾਨੂੰ। ਤਾਂ ਜਦੋਂ ਉਹ ਬੱਚਾ 6 ਕੁ ਮਹੀਨਿਆਂ ਦਾ ਹੁੰਦਾ ਤਾਂ ਮੇਰੀ ਭਰਜਾਈ ਕਹਿੰਦਾ ਕਲੇਸ਼ ਪਾ ਲੈਂਦੀ ਆ ਘਰੇ ਮੇਰੀ ਘਰ ਵਾਲੀ ਨਾਲੇ ਵੀ ਮੈਂ ਇਹਨੂੰ ਨਾਲ ਹੀ ਰੱਖਣਾ, ਮੈਂ ਤਾਂ ਅੱਡ ਹੋਣਾ, ਵੀ ਇਹ ਤਾਂ ਸਵੇਰੇ ਕੱਪੜੇ ਪਾ ਕੇ ਨਿਕਲ ਜਾਂਦੀ ਤਿਆਰ ਹੋ ਕੇ, ਆ ਕੇ 2-3 ਵਜੇ ਸੌਂ ਜਾਂਦੀ ਆ, ਵੀ ਮੈਂ ਸਾਰਾ ਦਿਨ ਭਾਂਡੇ ਮਾਂਜ ਮਾਂਜ ਮਰ ਜਾਂਦੀ ਆ, ਮੈਂ ਝਾੜੂ ਲਾਉਂਦੀ ਮਰ ਜਾਂਦੀ ਆ, ਵੀ ਜਿਵੇਂ ਤੁਹਾਨੂੰ ਪਤਾ ਬੀਬੀਆਂ ਦੀ ਲੜਾਈ ਹੁੰਦੀ ਹੁੰਦੀ ਆ ਆਪਸ ਦੇ ਵਿੱਚ। ਚਲੋ ਜੀ, ਕਹਿੰਦਾ ਉਹ ਕੰਜਰ ਕਲੇਸ਼ ਵੱਧਦਾ ਗਿਆ, ਵੱਧਦਾ ਗਿਆ। ਕਹਿੰਦਾ ਚਲੋ ਮੇਰਾ ਮਾਂ ਪਿਓ ਕਹਿੰਦਾ ਵੀ ਐਂ ਕਰੋ ਵੀ ਤੁਸੀਂ ਹੁਣ ਅੱਡ ਹੋ ਜਾਓ, ਤੁਹਾਡੀ ਨਹੀਂ ਨਿਭਣੀ, ਕਿਉਂਕਿ ਇੱਕ ਤੁਸੀਂ ਦੋਵੇਂ ਜੀ ਨੌਕਰੀ ਚਲੇ ਜਾਂਦੇ ਹੋ, ਉਹ ਇੱਕ ਜਣਾ ਵਾਹੀ ਕਰਦਾ ਤੇ ਉਹ ਘਰ ਦਾ ਕੰਮ ਕਰਦੀ, ਵੀ ਤੁਹਾਡੀ ਹੁਣ ਨਹੀਂ ਨਿਭਣੀ, ਤੁਸੀਂ ਅੱਡ ਹੋ ਜਾਓ। ਕਹਿੰਦਾ ਚਲੋ ਜੀ, ਅਸੀਂ ਅੱਡ ਹੋ ਗਏ। ਕਹਿੰਦਾ ਨਾਲ ਮਕਾਨ ਪਾ ਲਿਆ ਮੈਂ, ਖੇਤ 'ਚ ਅਸੀਂ ਬੈਠੇ ਸੀ, ਕਹਿੰਦਾ ਨਾਲ ਚਲੋ ਜੀ ਮੈਂ ਵੀ ਇੱਕ ਮਕਾਨ ਪਾ ਲਿਆ ਤੇ ਅਸੀਂ ਅੱਡ ਹੋ ਗਏ। ਕਹਿੰਦਾ ਕੁਛ ਕੁ ਮਹੀਨਿਆਂ ਬਾਅਦ ਮੇਰੀ ਭਰਜਾਈ ਕਹਿੰਦੀ ਵੀ ਵਾਹੀ ਵੀ ਅੱਡੋ ਅੱਡ ਕਰਨੀ ਆ। ਕਹਿੰਦਾ ਚਲੋ ਜੀ, ਵਾਹੀ ਵੀ ਅੱਡੋ ਅੱਡ ਹੋ ਗਈ, ਵਾਹੀ ਵੀ ਅੱਡੋ ਅੱਡ ਹੋ ਗਈ। ਤੇ ਕਹਿੰਦਾ ਹੁਣ ਐਂ ਸੀ ਵੀ ਜਿਹੜੇ ਹੁਣ ਜਵਾਕ ਸੀਗੇ, ਕਹਿੰਦਾ ਉਹ ਤਾਂ ਹੁਣ ਜਿਹੜੀਆਂ ਮੇਰੀਆਂ ਭਤੀਜੀਆਂ ਸੀ, ਉਹ ਤਾਂ ਕਹਿੰਦਾ ਅਸੀਂ ਇਕੱਠੇ ਹੀ ਸੀਗੇ ਲਗਭਗ, ਉਹ ਤਾਂ ਮੇਰੇ ਹੱਥਾਂ 'ਚ ਪਲੀਆਂ ਸੀ, ਉਹਨਾਂ ਦਾ ਮੇਰੇ ਨਾਲ ਬਹੁਤ ਮੋਹ ਪਿਆਰ ਸੀਗਾ। ਕਹਿੰਦਾ ਚਲੋ ਭਤੀਜੇ ਨੂੰ ਲੈ ਕੇ ਕਹਿੰਦਾ ਸਾਡੇ ਘਰੇ ਉਹਨਾਂ ਨੇ ਆ ਜਾਇਆ ਕਰਨਾ, ਅਸੀਂ ਉਹਨੂੰ ਚੁੱਕਿਆ ਕਰਨਾ, ਖਿਡਾਇਆ ਕਰਨਾ। ਕਹਿੰਦਾ ਮੋਹ ਪਿਆਰ ਤਾਂ ਹੁੰਦਾ ਹੀ ਹੈ, ਕਿਉਂਕਿ ਭਰਾ ਦੀ ਔਲਾਦ ਤੇ ਆਪ ਦੀ ਔਲਾਦ 'ਚ ਕਹਿੰਦਾ ਕੋਈ ਫਰਕ ਨਹੀਂ ਹੁੰਦਾ। ਕਹਿੰਦਾ ਇੱਕ ਦਿਨ ਕੀ ਹੁੰਦਾ ਮਾੜੀ ਕਿਸਮਤ ਨੂੰ ਵੀ ਮੈਂ ਕਹਿੰਦਾ ਉਦੋਂ ਲਗਭਗ ਆ ਸੀਜ਼ਨ ਹੁੰਦਾ ਝੋਨਾ ਲਾਉਣ ਦਾ, ਤੇ ਮੈਂ ਕਹਿੰਦਾ ਟਰੈਕਟਰ ਲੈ ਕੇ ਖੇਤ ਜਾਣਾ, ਕਿਉਂਕਿ ਅਸੀਂ ਵਾਹੀ ਦੋਵੇਂ ਭਰਾ ਆਪ ਹੀ ਕਰਦੇ ਸੀ। ਕਹਿੰਦਾ ਮੈਂ ਬੇਸ਼ੱਕ ਨੌਕਰੀ ਕਰਦਾ ਸੀ, ਪਰ ਮੈਂ ਇੱਕ ਸੀਰੀ ਰੱਖਿਆ ਹੋਇਆ ਸੀ ਵਾਹੀ ਕਰਨ ਵਾਸਤੇ। ਕਹਿੰਦਾ ਮੈਂ ਸੋਚਦਾ ਸੀ ਵੀ ਚੱਲ ਵੀ ਝੋਨਾ ਲਾਉਣ ਤੋਂ ਬਾਅਦ ਫਿਰ ਵਿਹਲੇ ਹੁੰਦਾ, ਚੱਲ ਸੀਰੀ ਸਾਂਭ ਲੈਂਦਾ, ਚੱਲ ਮੈਂ ਨੌਕਰੀ ਜਾ ਵੜਦਾ ਸੀਗਾ। ਤੇ ਕਹਿੰਦਾ ਜਦੋਂ ਮੈਂ ਟਰੈਕਟਰ ਗੇਟ ਤੋਂ ਬਾਹਰ ਕੱਢਦਾ, ਲੈ ਕੇ ਹਲ ਪਾਉਣ ਚੱਲਿਆ ਹੁੰਨਾ ਮੋਟਰ ਤੇ, ਕਹਿੰਦਾ ਮੇਰੇ ਹਲ ਪਏ ਹੁੰਦੇ ਆ।
ਤੇ ਕਹਿੰਦਾ ਮੇਰੀ ਭਤੀਜੀ ਜਿਹੜੀ ਹੁੰਦੀ ਆ, ਉਹ ਉੱਧਰੋਂ ਮੇਰੇ ਭਤੀਜੇ ਨੂੰ ਲੈ ਕੇ ਸਾਡੇ ਘਰ ਵਾਲੇ ਪਾਸੇ ਤੁਰੀ ਆਉਂਦੀ ਹੁੰਦੀ ਆ। ਤੇ ਕਹਿੰਦਾ ਜਦੋਂ ਉਹ ਟਰੈਕਟਰ ਕੱਢਦਾ, ਮੈਂ ਵੇਖਦਾ ਤਾਂ ਮੇਰਾ ਭਤੀਜਾ ਕਹਿੰਦਾ 4 ਕੁ ਸਾਲਾਂ ਦਾ ਰੌਲਾ ਪਾਉਣ ਲੱਗਦਾ ਵੀ ਚਾਚੂ ਮੈਨੂੰ ਵੀ ਨਾਲ ਲੈ ਕੇ ਜਾ, ਚਾਚੂ ਮੈਨੂੰ ਵੀ ਨਾਲ ਲੈ ਕੇ ਜਾ। ਕਹਿੰਦਾ ਮੈਂ ਸੋਚਿਆ ਚੱਲ ਮੋਟਰ ਤੋਂ ਹਲ ਪਾ ਕੇ ਲਿਆਉਣੇ ਆ, ਵੀ ਚੱਲ ਜਵਾਕ ਜਿੱਦ ਕਰਦਾ, ਵੀ ਚੱਲ ਬਿਠਾ ਲੈਣਾ ਨਾਲ ਵਿਚਾਰੇ ਨਾਲ ਝੂਟਾ ਲੈ ਲਊਗਾ ਨਾ। ਉਹ ਕਹਿੰਦਾ ਮੈਂ ਚਾਚੂ ਝੂਟਾ ਲੈਣਾ, ਝੂਟਾ ਲੈਣਾ। ਚੱਲ ਮੇਰੀ ਭਤੀਜੀ ਕਹਿੰਦੀ ਵੀ ਚਾਚੂ ਨਾਲ ਬਿਠਾ ਲੈ ਇਹਨੂੰ, ਵੀ ਚੱਲ ਝੂਟਾ ਦਵਾ ਲਿਆਈਂ। ਕਹਿੰਦਾ ਤੁਹਾਨੂੰ ਪਤਾ ਵੀ ਐਂ ਬੱਚੇ ਨਾਲ ਬੰਦੇ ਦਾ ਮੋਹ ਪਿਆਰ ਹੁੰਦਾ, ਆਪਾਂ ਲਾਡਾਂ ਲਾਡਾਂ ਚ ਆਪਦੇ ਜਵਾਕ ਨੂੰ ਟਰੈਕਟਰ ਦੇ ਨਾਲ ਬਿਠਾ ਹੀ ਲੈਂਦੇ ਹਾਂ, ਕਿੱਡੀ ਗੱਲ ਆ, ਹਨਾ। ਕਹਿੰਦਾ ਚਲੋ ਜੀ ਮੈਂ ਉਹਨੂੰ ਮਗਰਾੜ ਤੇ ਬਿਠਾ ਲਿਆ ਤੇ ਉਹ ਕਹਿੰਦਾ ਹੁਣ 4 ਕੁ ਸਾਲਾਂ ਦਾ ਹੈਗਾ ਸੀ, ਕਹਿੰਦਾ ਮੈਂ ਹੱਥ ਘੁੱਟ ਕੇ ਪਾ ਲਏ। ਕਹਿੰਦਾ ਵੈਸੇ ਮੈਂ ਇੱਕ ਹੱਥ ਢਿੱਡ ਉੱਪਰ ਰੱਖਿਆ ਵੀ ਮਾੜਾ ਜਿਹਾ। ਕਹਿੰਦਾ ਓਨੇ ਚਿਰ ਨੂੰ ਕੀ ਮਾੜੀ ਕਿਸਮਤ ਨੂੰ ਕੀ ਹੁੰਦਾ ਵੀ ਮੈਨੂੰ ਕਿਸੇ ਦਾ ਫੋਨ ਆ ਜਾਂਦਾ ਤੇ ਮੈਂ ਕਹਿੰਦਾ ਫੋਨ ਤੇ ਗੱਲ ਕਰਨ ਲੱਗ ਜਾਂਦਾ। ਕਹਿੰਦਾ ਮੈਂ ਹੁਣ ਫੋਨ ਤੇ ਬੰਦਾ ਗੱਲਾਂ ਕਰਨ ਲੱਗ, ਕਈ ਵਾਰ ਦਿਮਾਗ ਬੰਦੇ ਦਾ ਫੋਨ ਵਾਲੇ ਪਾਸੇ ਹੋ ਜਾਂਦਾ। ਕਹਿੰਦਾ ਉਹ ਨਿੱਕੀ ਜਿਹੀ ਇੱਕ ਵੱਟ ਆਉਂਦੀ, ਜਦੋਂ ਮੈਂ ਵੱਟ ਟਪਾਉਣ ਦਾ ਟਰੈਕਟਰ ਮਾੜਾ ਜਿਹਾ ਬੁੜਕਦਾ ਤੇ ਮੇਰਾ ਭਤੀਜਾ ਕਹਿੰਦਾ ਮਗਰਾੜ ਤੋਂ ਸਿੱਧਾ ਟਰੈਕਟਰ ਦੇ ਟਾਇਰ ਦੇ ਥੱਲੇ ਆ ਜਾਂਦਾ। ਕਹਿੰਦਾ ਜਦੋਂ ਮੇਰੀ ਨਿਗਾਹ ਵੱਜਦੀ ਟਰੈਕਟਰ ਦੇ ਟਾਇਰ ਤੋਂ ਥੱਲੇ ਦੀ, ਕਹਿੰਦਾ ਬਾਈ ਮੈਂ ਇੰਨਾ ਕੁ ਘਬਰਾ ਜਾਂਦਾ ਕਿ ਮੈਂ ਜਲਦੀ ਜਲਦੀ, ਮੇਰੇ ਤੋਂ ਫੋਨ ਵੀ ਆਪਦੀ ਜੇਬ 'ਚ ਨਹੀਂ ਪੈਂਦਾ, ਕਹਿੰਦਾ ਮੇਰਾ ਫੋਨ ਵੀ ਹੱਥੋਂ ਡਿੱਗ ਪੈਂਦਾ, ਮੇਰੇ ਤੋਂ ਜਲਦੀ ਜਲਦੀ ਬੈਕ ਦਾ ਗੇਅਰ ਪੈ ਜਾਂਦਾ। ਕਹਿੰਦਾ ਪਹਿਲਾਂ ਤਾਂ ਟਰੈਕਟਰ ਇੱਕ ਵਾਰੀ ਉਹਦੇ ਉੱਪਰੋਂ ਟੱਪ ਗਿਆ ਮੇਰੇ ਭਤੀਜੇ ਦੇ, ਜਦੋਂ ਮੈਥੋਂ ਬੈਕ ਦਾ ਗੇਅਰ ਪੈ ਜਾਂਦਾ, ਟਰੈਕਟਰ ਦੂਜੀ ਵਾਰ ਫਿਰ ਉਹਦੇ ਉੱਪਰੋਂ ਟੱਪ ਜਾਂਦਾ। ਕਹਿੰਦਾ ਭਰਾਵਾ ਮੈਂ ਇੰਨਾ ਕੁ ਮੇਰਾ ਦਿਮਾਗ ਕੰਮ ਕਰਨਾ ਛੱਡ ਗਿਆ, ਮੈਨੂੰ ਸਮਝ ਨਾ ਆਵੇ ਮੈਂ ਟਰੈਕਟਰ ਰੋਕਾਂ ਕਿਵੇਂ। ਕਹਿੰਦਾ ਉਧਰੋਂ ਮੇਰੀ ਭਤੀਜੀ ਸਾਹਮਣੇ ਖੜ੍ਹੀ ਹੁੰਦੀ, ਉਹ ਦੇਖ ਰਹੀ ਹੁੰਦੀ। ਕਹਿੰਦਾ ਉਹਨੇ ਉੱਚੀ ਉੱਚੀ ਰੌਲਾ ਪਾਤਾ ਵੀ ਉਹ ਬੱਚੇ ਦਾ ਨਾਂ ਲੈ ਕੇ ਵੀ ਹਾਏ ਮਰ ਗਿਆ, ਹਾਏ ਮਰ ਗਿਆ। ਕਹਿੰਦਾ ਉਹ ਘਰੇ ਜਾ ਕੇ ਦੱਸਦੀ ਹੈ, ਚਲੋ ਘਰੋਂ ਸਾਰੇ ਰੋਂਦੇ ਪਿੱਟਦੇ ਭੱਜਦੇ ਆ ਕਹਿੰਦਾ ਖੇਤ ਵੱਲ ਨੂੰ। ਕਹਿੰਦਾ ਬਸ ਅਜੇ ਮੈਂ ਘਰ ਤੋਂ ਮੰਨ ਲਾ ਮਸਾਂ ਹੀ ਕਹਿੰਦਾ ਅੱਧੇ ਕਿੱਲੇ ਦੀ ਵਿੱਥ ਤੇ ਵੀ ਨਹੀਂ ਗਿਆ ਹੁੰਦਾ ਜਦੋਂ ਇਹ ਹਾਦਸਾ ਹੋ ਜਾਂਦਾ। ਕਹਿੰਦਾ ਚਲੋ ਜੀ ਮੈਂ ਕਹਿੰਦਾ 1 ਮਿੰਟ ਲਈ ਤਾਂ ਕਹਿੰਦਾ ਮੈਂ ਐਡਾ ਕੁ ਸੁੰਨ ਹੋ ਗਿਆ, ਮੈਨੂੰ ਸਮਝ ਨਾ ਆਵੇ ਵੀ ਮੈਂ ਟਰੈਕਟਰ ਤੋਂ ਥੱਲੇ ਉਤਰ ਕੇ ਇਸ ਬੱਚੇ ਨੂੰ ਚੁੱਕ ਕੇ ਵੀ ਲੈ ਜਾਂ ਕਿਤੇ, ਹਨਾ। ਚਲੋ ਜੀ ਉੱਧਰੋਂ ਪਰਿਵਾਰ ਭੱਜ ਕੇ ਆਉਂਦਾ, ਚਲੋ ਮੈਂ ਟਰੈਕਟਰ ਥੱਲੇ ਉਤਰ ਕੇ ਤੇ ਉਹਨੂੰ ਉੱਚੀ ਗਲ ਨਾਲ ਲਾ ਕੇ ਤੇ ਕਹਿੰਦਾ ਉੱਚੀ ਉੱਚੀ ਮੇਰੀਆਂ ਧਾਹਾਂ ਨਿਕਲ ਜਾਂਦੀਆਂ, ਮੇਰੀ ਚੀਕਾਂ ਨਿਕਲ ਜਾਂਦੀਆਂ ਮੇਰੀਆਂ। ਕਹਿੰਦਾ ਚਲੋ ਜੀ ਚੁੱਕ ਕੇ ਗੱਡੀ 'ਚ ਪਾਉਂਦੇ ਆ। ਤੇ ਕਹਿੰਦਾ ਵਿਚਾਰਾ ਰਾਹ 'ਚ ਹੀ ਜਾਂਦਾ, ਉਹ ਪੂਰਾ ਹੋ ਜਾਂਦਾ। ਜਿੰਨੇ ਚਿਰ ਅਸੀਂ ਡਾਕਟਰ ਦੇ ਕੋਲ ਪਹੁੰਚਦੇ, ਡਾਕਟਰ ਕਹਿੰਦਾ ਵੀ ਇਹ ਪੂਰਾ ਹੋ ਚੁੱਕਿਆ, ਵੀ ਇਹਨੂੰ ਘਰੇ ਲੈ ਜਾਓ। ਤਾਂ ਚਲੋ ਜੀ ਸਾਰਾ ਟੱਬਰ ਚੀਕ ਚੰਘਿਆੜਾ ਧਾਹਾਂ ਮਾਰਦੇ, ਤੁਹਾਨੂੰ ਪਤਾ ਵੀ ਇੱਕ 13-14 ਸਾਲਾਂ ਬਾਅਦ ਹੋਇਆ ਹੋਵੇ ਬੱਚਾ, ਹਨਾ, ਉਹਦਾ ਤੁਹਾਨੂੰ ਪਤਾ ਮੋਹ ਤੇ ਵੱਖਰਾ ਹੀ ਹੁੰਦਾ। ਬਾਕੀ ਦੁੱਖ ਤਾਂ ਹੁੰਦਾ ਹੀ ਆਪਦੇ ਬੱਚੇ ਦਾ। ਕਹਿੰਦਾ ਉੱਚੀ ਉੱਚੀ ਸਾਰਾ ਟੱਬਰ ਭਰਾਵਾ ਰੋਈਏ ਪਿੱਟੀਏ। ਓਨੇ ਚਿਰ ਨੂੰ ਕਹਿੰਦਾ ਮੇਰੇ ਵੱਡੇ ਭਰਾ ਦੇ ਸਹੁਰੇ ਆ ਗਏ। ਕਹਿੰਦਾ ਉਹ ਗੇਟ 'ਚ ਵੜਦੇ ਉਹਦੇ ਸਾਲੇ ਉੱਚੀ ਉੱਚੀ ਰੌਲਾ ਪਾਉਣ ਲੱਗ ਗਏ ਵੀ ਕੰਜਰਾ ਮਾਰਤਾ ਈ, ਮਾਰਤਾ ਈ, ਨਹੀਂ ਸਾਡਾ ਭਾਣਜਾ ਛੱਡਿਆ ਤੂੰ, ਤੂੰ ਕਿੱਥੇ ਜਰਦਾ ਸੀ ਮੇਰੀ ਭੈਣ ਦਾ ਘਰ ਵਸਦਾ ਵੇਖ ਕੇ ਜੇ ਵੋ। ਕਹਿੰਦਾ ਮੇਰੇ ਤੇ ਜਦੋਂ ਇਹ ਇਲਜ਼ਾਮ ਲੱਗੇ, ਕਹਿੰਦਾ ਬਈ ਮੇਰਾ ਕਾਲਜਾ ਪਾਟ ਗਿਆ ਗੱਲ ਸੁਣ ਕੇ। ਕਹਿੰਦਾ ਮੇਰੇ ਵਿੱਚ ਵੀ ਨਹੀਂ ਵੜ ਕੇ ਵਹਿੰਦਾ ਸੀ ਵੀ ਆਹ ਬਣ ਕੀ ਗਿਆ। ਕਹਿੰਦਾ ਮੈਨੂੰ ਵੀ ਓਨਾ ਹੀ ਦੁੱਖ ਸੀ ਜਿੰਨਾ ਕਿ ਮੇਰੇ ਭਰਾ ਨੂੰ ਤੇ ਮੇਰੀ ਭਰਜਾਈ ਨੂੰ ਦੁੱਖ ਸੀ ਉਹਦੇ ਜਾਣ ਦਾ। ਕਹਿੰਦਾ ਚਲੋ ਜੀ ਮੇਰੀ ਭਰਜਾਈ ਵੀ ਲੱਗ ਗਈ ਬੋਲਣ, ਇਹ ਕੰਜਰ ਨੇ ਮੇਰਾ ਪੁੱਤ ਖਾ ਲਿਆ, ਐਂ ਕਰ ਲਿਆ, ਇਹਨੇ ਜਾਣ ਕੇ ਟਰੈਕਟਰ ਥੱਲੇ ਦਿੱਤਾ, ਇਹ ਨਹੀਂ ਸੀ ਜਰਦਾ। ਚਲੋ ਜੀ ਮੇਰਾ ਭਰਾ ਵੀ ਕਹਿੰਦਾ ਵੀ ਸਾਲਿਆਂ ਪਿੱਛੇ ਲੱਗ ਕੇ ਵੀ ਮੈਨੂੰ ਬੋਲਣ ਲੱਗ ਗਿਆ। ਕਹਿੰਦਾ ਪਰ ਬਾਈ ਮੇਰੇ ਅੰਦਰ ਨਹੀਂ ਕੋਈ ਵੜ ਕੇ ਵਹਿੰਦਾ ਸੀ ਮੇਰੇ ਤੇ ਕੀ ਬੀਤ ਰਹੀ ਸੀ। ਕਹਿੰਦਾ ਉਹ ਇੱਕ ਕਤਲ ਨਹੀਂ ਸੀ, ਉਹ ਇੱਕ ਹਾਦਸਾ ਸੀ, ਉਹ ਇੱਕ ਦੁਰਘਟਨਾ ਸੀ, ਪਰ ਦੁਰਘਟਨਾ ਨੂੰ ਕਤਲ ਦੇ ਵਿੱਚ ਬਦਲਿਆ ਜਾ ਰਿਹਾ ਸੀ ਸਾਡੇ ਕੁਝ ਕੁ ਰਿਸ਼ਤੇਦਾਰਾਂ ਵੱਲੋਂ, ਮੇਰੇ ਭਰਾ ਦੇ ਸਹੁਰਿਆਂ ਵੱਲੋਂ, ਮੇਰੀ ਭਰਜਾਈ ਵੱਲੋਂ। ਕਹਿੰਦਾ ਮੇਰਾ ਭਰਾ ਵੀ ਮੁੜ ਕੇ ਉਹਨਾਂ ਦੇ ਰੰਗਾਂ 'ਚ ਰੰਗਿਆ ਗਿਆ। ਚਲੋ ਜੀ ਕਹਿੰਦਾ ਕੁਛ ਰਿਸ਼ਤੇਦਾਰਾਂ ਨੇ ਸਮਝਾਇਆ ਵੀ ਐਵੇਂ ਕਮਲ ਨਾ ਮਾਰੋ, ਵੀ ਉਹਦਾ ਕਿਹੜਾ ਜੀ ਕਰਦਾ ਵੀ ਮਾਰਨ ਨੂੰ ਤੁਹਾਡਾ ਬੱਚਾ, ਹਨਾ, ਉਹਦੇ ਘਰੇ ਆਪਦੇ ਇੱਕ ਧੀ ਆ, ਪੁੱਤ ਆ, ਵਧੀਆ ਨੌਕਰੀ ਲੱਗੇ ਆ, ਵੀ ਉਹ ਤਾਂ ਸਰਦਾਰੀ ਕਰਦੇ ਆਪਦੇ ਘਰੇ, ਵੀ ਤੁਹਾਡਾ ਜਵਾਕ ਮਾਰ ਕੇ ਉਹਨੇ ਕੀ ਲੈਣਾ ਸੀ, ਉਹ ਕਿਹੜਾ ਕੋਈ ਭੁੱਖਾ ਨੰਗਾ ਸੀ ਜਾਂ ਉਹਨੂੰ ਕੋਈ ਲਾਲਚ ਸੀ ਤੁਹਾਡੇ ਤੋਂ। ਚਲੋ ਜੀ ਇਹ ਗੱਲ ਤੇ ਕਹਿੰਦਾ ਕੋਈ ਨਹੀਂ ਗੌਰ ਕਰਦਾ। ਚਲੋ ਜੀ ਕਹਿੰਦਾ ਮੇਰੇ ਭਰਾ ਦਾ ਸਾਲਾ ਬੋਲਦਾ ਵੀ ਪੁਲਿਸ ਨੂੰ ਫੋਨ ਕਰੋ, ਪੁਲਿਸ ਨੂੰ ਸੱਦੋ, ਪੁਲਿਸ ਨੂੰ ਸੱਦੋ। ਕਹਿੰਦਾ ਮੇਰੇ ਰਿਸ਼ਤੇਦਾਰ ਸਮਝਾਉਂਦੇ ਆ ਵੀ ਗੱਲ ਸੁਣੋ, ਵੀ ਐ ਕਮਲ ਨਾ ਮਾਰੋ, ਵੀ ਬਹਿ ਕੇ ਗੱਲ ਨਿਬੇੜ ਦਿਓ ਜਿਹੜੀ ਨਿਬੇੜਨੀ ਆ, ਐਵੇਂ ਕਮਲ ਨਾ ਮਾਰੋ, ਐਵੇਂ ਉਹਦਾ ਘਰ ਕਿਉਂ ਉਜਾੜਦੇ ਜੀ। ਇੱਕ ਤਾਂ ਜਿਹੜਾ ਕੁਛ ਭਾਣਾ ਵਾਪਰਨਾ ਸੀ ਵਾਪਰ ਗਿਆ, ਉਹਦੇ ਜਵਾਕ ਦਾ ਨਾਂ ਰੋਲੋ, ਜਿਹੜਾ ਕੁਛ ਹੋਣਾ ਸੀ ਤਾਂ ਹੋ ਗਿਆ। ਤਾਂ ਪਤਾ ਮੈਨੂੰ ਵੀ ਸੀ ਵਿੱਚੋਂ ਵਿੱਚ ਵੀ ਹੁਣ ਜਿਹੜਾ ਕੁਛ ਵਾਪਰਿਆ ਵੀ ਇਹਦੇ ਬਦਲੇ ਮੇਰੀ ਭਰਜਾਈ ਨੇ ਪੈਸੇ ਹੀ ਲੈਣੇ, ਕਿਉਂਕਿ ਮੇਰੀ ਭਰਜਾਈ ਦਾ ਲਾਲਚਨ ਬਹੁਤ ਜ਼ਿਆਦਾ ਸੀ। ਕਹਿੰਦਾ ਚਲੋ ਜੀ, ਸਿਆਣੇ ਰਿਸ਼ਤੇਦਾਰ ਵਿੱਚ ਪਏ ਬੈਠੇ, ਸੰਸਕਾਰ ਤੋਂ ਪਹਿਲਾਂ ਹੀ, ਸੰਸਕਾਰ ਨਹੀਂ ਕਹਿੰਦਾ ਸੀ ਹੁੰਦਾ ਜੇ, ਸੰਸਕਾਰ ਤੋਂ ਪਹਿਲਾਂ ਹੀ ਕਹਿੰਦਾ ਅੰਦਰ ਬਹਿ ਕੇ ਗੱਲਬਾਤ ਕੀਤੀ ਜਾਂਦੀ। ਮੇਰੀ ਭਰਜਾਈ ਬੋਲਦੀ ਆ ਵੀ ਜਿਹੜੇ ਪਿਛਲੇ 2 ਕਿੱਲੇ ਆ ਘਰ ਦੇ ਨਾਲ ਲੱਗਦੇ ਆ, ਸਾਨੂੰ ਉਹ ਦੇ ਦੇ, ਅਸੀਂ ਰਾਜੀਨਾਮਾ ਕਰ ਲਾਂਗੇ, ਫਿਰ ਅਸੀਂ ਇਹਦੇ ਪਰਚਾ ਨਹੀਂ ਕਟਾਉਂਦੇ। ਚਲੋ ਜੀ, ਕਹਿੰਦਾ ਮੇਰੇ ਰਿਸ਼ਤੇਦਾਰ ਮੈਨੂੰ ਪੁੱਛਦੇ ਆ, ਮੈਂ ਕਹਿੰਦਾ ਮੈਨੂੰ ਦੁੱਖ ਹੀ ਇੰਨਾ ਸੀ ਵੀ ਮੇਰੇ ਅੰਦਰ ਕੋਈ ਵੜ ਕੇ ਨਹੀਂ ਵੇਂਹਦਾ ਸੀਗਾ। ਮੈਂ ਕਿਹਾ ਵੀ 2 ਕਿੱਲੇ ਵੀ ਚੱਲ ਕੋਈ ਗੱਲ ਨਹੀਂ, ਦੇ ਦਿਆਂਗੇ, ਕੋਈ ਗੱਲ ਨਹੀਂ, ਲੈ ਲਓ 2 ਕਿੱਲੇ ਜ਼ਮੀਨ ਲੈ ਲਓ। ਕਹਿੰਦਾ ਉਦੋਂ ਕੀ 10 ਕੁ ਲੱਖ ਰੁਪਈਆ ਰੇਟ ਸੀ ਜ਼ਮੀਨ ਦਾ ਸਾਰਾ, 10 ਨਹੀਂ ਤੇ ਕਹਿੰਦਾ 12 ਕੁ ਲੱਖ ਹੋਊਗਾ, ਕਹਿੰਦਾ ਇੰਨਾ ਕੁ ਜ਼ਮੀਨ ਦਾ ਰੇਟ ਸੀ ਲਗਭਗ ਕਹਿੰਦਾ ਸਾਡੇ ਵਾਲੇ ਪਾਸੇ। ਕਹਿੰਦਾ ਮੈਂ ਸੋਚਿਆ ਵੀ 24 ਲੱਖ ਰੁਪਈਆ ਹਨਾ, ਵੀ ਜਿਹੜਾ ਪੁੱਤ ਕਹਿੰਦਾ ਮੇਰੇ ਹੱਥੋਂ ਚਲਾ ਗਿਆ, ਉਹਦਾ ਤਾਂ ਕੋਈ ਮੁੱਲ ਹੀ ਨਹੀਂ ਵਿਚਾਰੇ ਦਾ। ਕਹਿੰਦਾ ਕਿਉਂਕਿ ਕਹਿੰਦਾ ਮੈਨੂੰ ਸਭ ਤੋਂ ਵੱਧ ਦੁੱਖ ਆਪਦੇ ਭਤੀਜੇ ਦਾ ਸੀਗਾ ਕਿ ਇੰਨੇ ਸਾਲਾਂ ਬਾਅਦ ਹੋਇਆ ਤੇ ਮੇਰੇ ਹੱਥੋਂ ਆਹ ਹਾਦਸਾ ਵਾਪਰ ਕੀ ਗਿਆ। ਕਹਿੰਦਾ ਮੇਰੇ ਅੰਦਰ ਉਹੀ ਦੁੱਖ ਚੱਲ ਰਿਹਾ ਸੀ, ਪਰ ਮੇਰੀ ਭਰਜਾਈ ਨੂੰ ਇਹ ਸੀ ਵੀ ਹੁਣ ਜਿਹੜਾ ਕੁਝ ਹੋਣਾ ਹੋ ਗਿਆ, ਹੁਣ ਜਿੱਥੇ ਮੰਨ ਲਾ ਹੱਥ ਮਾਰਿਆ ਇਹਦਾ ਮਾਰ ਲਾਂ। ਕਹਿੰਦਾ ਚਲੋ ਜੀ, ਕਹਿ ਕਹਾ ਕੇ ਰਿਸ਼ਤੇਦਾਰਾਂ ਨੇ 1.5 ਕਿੱਲੇ ਤੇ ਗੱਲ ਨਿਬੇੜਤੀ। ਕਹਿੰਦਾ 1.5 ਕਿੱਲੇ ਦਾ ਚਲੋ ਜੀ ਮੈਂ ਕਹਿ ਤਾ ਵੀ ਹਾਂ 1.5 ਕਿੱਲਾ ਮੈਂ ਦੇ ਦੂੰਗਾ। 1.5 ਕਿੱਲੇ ਦੀ ਹਾਂ ਭਰਾਉਣ ਤੋਂ ਬਾਅਦ ਕਹਿੰਦਾ ਸੰਸਕਾਰ ਕੀਤਾ ਜਾਂਦਾ। ਸੰਸਕਾਰ ਤੋਂ ਬਾਅਦ ਕਹਿੰਦਾ ਦੂਜੇ ਦਿਨ ਮੇਰੇ ਤੋਂ ਲਿਖ ਲਿਖਾ ਕਰਕੇ ਜ਼ਮੀਨ ਲੈ ਲਈ ਜਾਂਦੀ ਹੈ। ਕਹਿੰਦਾ ਮੈਂ ਜ਼ਮੀਨ ਦੇ ਦਿੰਦਾ। ਕਹਿੰਦਾ ਜ਼ਮੀਨ ਦਾ ਲਿਖ ਲਿਖਾ ਕਰਨ ਤੋਂ ਬਾਅਦ ਮੈਂ ਆਪਦੇ ਜਦੋਂ ਘਰ ਆਉਣਾ, ਕਹਿੰਦਾ ਮੈਂ ਇੱਕ ਮਹੀਨਾ ਬਿਮਾਰ ਰਿਹਾ, ਇੱਕ ਮਹੀਨਾ, ਇੱਕ ਮਹੀਨਾ ਕਹਿੰਦਾ ਮੈਂ ਰੋਟੀ ਨਹੀਂ ਖਾਧੀ, ਮੈਨੂੰ ਡਰਿੱਪਾਂ ਲੱਗਦੀਆਂ, ਕਿਉਂਕਿ ਮੈਨੂੰ ਦੁੱਖ ਬਹੁਤ ਸੀ ਕਿ ਰੱਬਾ ਮਸਾਂ ਮੇਰੇ ਭਰਾ ਘਰੇ ਪੁੱਤ ਹੋਇਆ ਸੀ, ਵੀ ਆਹ ਕੀ ਖੇਡ ਵਰਤੀ ਆ ਵੀ ਮੇਰੇ ਹੱਥੋਂ ਤੂੰ ਆਹ ਕੰਮ ਕਰਾਤਾ। ਕਹਿੰਦਾ ਜਦੋਂ ਮੈਂ ਉੱਥੋਂ ਮੰਨ ਲਾ ਆਉਣਾ, ਪੈਲੀ ਉਹਨਾਂ ਦੇ ਨਾਂ ਕਰਾ ਕੇ 1.5 ਕਿੱਲੇ, ਕਹਿੰਦਾ ਉਸ ਤੋਂ ਬਾਅਦ ਮੈਂ ਆਪਦੇ ਦੋਵਾਂ ਜਵਾਕਾਂ ਨੂੰ ਤੇ ਆਪਦੀ ਘਰ ਵਾਲੀ ਨੂੰ ਗੁਰੂ ਘਰ ਲੈ ਕੇ ਜਾਂਦਾ ਤੇ ਉੱਥੇ ਮੈਂ ਪੱਲਾ ਅੱਡ ਕੇ ਕਹਿੰਦਾ ਅਰਦਾਸ ਕਰਦਾ ਵੀ ਹੇ ਵਾਹਿਗੁਰੂ, ਤੂੰ ਸਭ ਜਾਣੀ ਜਾਣ ਆ, ਜੇ ਮੈਂ ਕਿਤੇ ਵੀ ਗੁਨਾਹਗਾਰ ਹੈਗਾ ਤਾਂ ਮੇਰਾ ਕੱਖ ਛੱਡੀਂ ਨਾ। ਕਹਿੰਦਾ ਮੈਂ ਆਪਦੇ ਮੂੰਹ ਅਰਦਾਸ ਕਰਦਾ ਆਪਦੇ ਜਵਾਕਾਂ ਨੂੰ ਗੁਰੂ ਘਰ ਲਿਜਾ ਕੇ ਤੇ ਪੱਲਾ ਅੱਡ ਕੇ ਵੀ ਹੇ ਵਾਹਿਗੁਰੂ, ਤੂੰ ਸਭ ਜਾਣੀ ਜਾਣ ਆ, ਵੀ ਜੇ ਮੈਂ ਕਿਤੇ ਵੀ ਥੋੜ੍ਹਾ ਜਿਹਾ ਕਿਣਕੇ ਜਿੰਨਾ ਵੀ ਗੁਨਾਹਗਾਰ ਹੋਇਆ ਤਾਂ ਮੇਰਾ ਕੱਖ ਨਾ ਛੱਡੀਂ। ਕਹਿੰਦਾ ਉਸ ਤੋਂ ਬਾਅਦ ਮੈਂ ਬਿਮਾਰ ਹੋ ਗਿਆ, ਘਰੇ ਆ ਕੇ ਪੈ ਗਿਆ। ਚਲੋ ਜੀ, ਉਸ ਤੋਂ ਬਾਅਦ ਭਤੀਜੇ ਦਾ ਭੋਗ ਪੈ ਗਿਆ, ਕਹਿੰਦਾ ਸਭ ਕੁਝ ਹੋ ਗਿਆ। ਕਹਿੰਦਾ ਪਰ ਮੇਰੇ ਅੰਦਰ ਅੱਜ ਵੀ ਕਹਿੰਦਾ ਉਹ ਗੱਲ ਮੈਨੂੰ ਵੱਢ ਵੱਢ ਕੇ ਖਾਂਦੀ ਆ ਵੀ ਮੇਰੇ ਤੇ ਇਲਜ਼ਾਮ ਕਿੱਡਾ ਵੱਡਾ ਲਾਇਆ ਗਿਆ, ਇੱਕ ਹਾਦਸੇ ਨੂੰ ਇੱਕ ਕਤਲ ਦਾ ਰੂਪ ਦੇ ਦਿੱਤਾ ਗਿਆ। ਕਹਿੰਦਾ ਸਭ ਕੁਝ ਹੋਣ ਤੋਂ ਬਾਅਦ ਮੇਰੇ ਭਰਾ ਨੇ ਸਾਡੇ ਨਾਲ ਵਰਤਨ ਵਰਤਾਅ ਬਿਲਕੁਲ ਬੰਦ ਕਰਤਾ। ਜਿਹੜੀ ਮੇਰੀ ਭੈਣ ਸੀ, ਕਹਿੰਦਾ ਉਹਨੇ ਮੇਰੇ ਨਾਲ ਵਰਤਣਾ ਬੰਦ ਕਰਤਾ। ਕਹਿੰਦਾ ਬਾਈ ਮੈਂ ਰੋਜ਼ ਵਿੱਚੋਂ ਵਿੱਚ ਮਰਦਾ ਰਿਹਾ, ਰੋਜ਼ ਆਪਣੇ ਆਪ ਨਾਲ ਬਹਿ ਕੇ ਗੱਲਾਂ ਕਰਦਾ ਰਿਹਾ, ਕਿਉਂਕਿ ਕਹਿੰਦਾ ਹੁਣ ਜੋ ਘਟਨਾ ਵਾਪਰੀ ਸੀ ਉਹ ਤਾਂ ਜਾਂ ਮੈਂ ਦੇਖੀ ਸੀ ਅੱਖਾਂ ਨਾਲ ਵੀ ਉਹ ਕਿਵੇਂ ਡਿੱਗਿਆ, ਜਾਂ ਕਹਿੰਦਾ ਉਹ ਰੱਬ ਜਾਣਦਾ ਸੀ, ਕਿਉਂਕਿ ਮੈਂ ਉਹਨੂੰ ਜਾਣ ਕੇ ਤਾਂ ਡੇਗਿਆ ਹੀ ਨਹੀਂ ਸੀਗਾ। ਜਿਹੜਾ ਹੁਣ ਇਹ ਕਹਿੰਦੇ ਸੀ ਵੀ ਬੈਕ ਦਾ ਗੇਅਰ ਪਾਇਆ ਵੀ ਉੱਤੋਂ ਟਰੈਕਟਰ ਟਪਾ ਤਾ, ਕਿਉਂਕਿ ਮੇਰੀ ਭਤੀਜੀ ਨੇ ਜਾ ਕੇ ਦੱਸਿਆ ਵੀ ਟਰੈਕਟਰ ਇੱਕ ਵਾਰੀ ਗਾਂਹ ਟੱਪ ਗਿਆ, ਇੱਕ ਵਾਰੀ ਪਿਛਾਂਹ ਟੱਪ ਗਿਆ। ਕਹਿੰਦਾ ਹੁਣ ਮੈਂ ਇੰਨਾ ਕੁ ਜ਼ਿਆਦਾ ਛਾਬਲ ਚੁੱਕਿਆ ਸੀ, ਮੈਨੂੰ ਪਤਾ ਨਹੀਂ ਲੱਗਿਆ ਵੀ ਬੈਕ ਦਾ ਗੇਅਰ ਕਦੋਂ ਪੈ ਗਿਆ। ਕਹਿੰਦਾ ਚਲੋ ਜੀ, ਕੁਝ ਸਮਾਂ ਪਿਆ, ਜਦੋਂ ਵਰਤਨ ਵਰਤਾ ਸਾਰਾ ਕੁਝ ਬੰਦ ਹੋ ਗਿਆ ਤੇ ਮੇਰੀ ਕਹਿੰਦਾ ਭਰਜਾਈ ਦਾ ਇੱਕ ਪੇਕੇ ਗਈ ਹੁੰਦੀ, ਉੱਥੋਂ ਭਰਾ ਨਾਲ ਆਪਦਾ ਭਰਾ ਵਾਪਸ ਜੋ ਛੱਡਣ ਨੂੰ ਆ ਰਿਹਾ ਹੁੰਦਾ ਇੱਥੇ ਸਾਡੇ ਕੋਲ, ਰਾਹ 'ਚ ਐਕਸੀਡੈਂਟ ਹੋ ਜਾਂਦਾ, ਮੇਰੀ ਕਹਿੰਦਾ ਭਰਜਾਈ ਦੀ ਲੱਤ ਕੱਟੀ ਜਾਂਦੀ ਹੈ। ਜਦੋਂ ਭਰਜਾਈ ਦੀ ਲੱਤ ਕੱਟੀ ਜਾਂਦੀ ਆ, ਜਦੋਂ ਕਹਿੰਦਾ ਹਸਪੀਟਲ ਤੋਂ ਘਰ ਲੈ ਕੇ ਆਉਂਦੇ, ਕਹਿੰਦਾ ਮੇਰੇ ਤੋਂ ਫਿਰ ਵੀ ਨਹੀਂ ਰਿਹਾ ਗਿਆ। ਮੈਂ ਫਿਰ ਵੀ ਸੋਚਿਆ ਯਾਰ ਨਹੀਂ ਵੀ ਮੇਰੇ ਭਰਾ ਦਾ ਘਰ ਆ, ਮੈਨੂੰ ਜਾਣਾ ਚਾਹੀਦਾ। ਕਹਿੰਦਾ ਜਦੋਂ ਮੈਂ ਭਰਜਾਈ ਦਾ ਪਤਾ ਲੈਣ ਜਾਂਦਾ ਤਾਂ ਜਿਹੜਾ ਮੇਰਾ ਭਰਾ ਮੈਨੂੰ ਬਾਹੋਂ ਫੜ ਕੇ ਗੇਟ ਤੋਂ ਬਾਹਰ ਕੱਢ ਦਿੰਦਾ ਵੀ ਸਾਡੇ ਘਰੇ ਕੀ ਲੈਣ ਆਇਆ। ਤਾਂ ਬਾਈ ਮੇਰੇ ਉਦੋਂ ਕੇ ਅੰਦਰ ਵੜ ਕੇ ਨਹੀਂ ਸੀ ਵੇਖਦਾ ਵੀ ਆਹ ਕੀ ਹੋ ਗਿਆ। ਕਹਿੰਦਾ ਬੇਸ਼ੱਕ ਉਸ ਗੱਲ ਨੂੰ ਹੁਣ ਕਾਫੀ ਸਾਲ ਹੋ ਗਏ, ਕਹਿੰਦਾ ਪਰ ਮੈਂ ਅੱਜ ਤੱਕ ਵੀ ਸੁੱਖ ਦੀ ਨੀਂਦ ਨਹੀਂ ਕਦੇ ਸੁੱਤਾ। ਅੱਜ ਤੱਕ ਵੀ ਮੈਂ ਵਿੱਚੋਂ ਵਿੱਚ ਝੁਰਦਾ, ਝੁਰ ਝੁਰ ਕੇ ਮਰੀ ਜਾਣਾ, ਮਰੀ ਜਾਣਾ। ਕਹਿੰਦਾ ਬਾਈ ਮੇਰੀ ਡਿਪਰੈਸ਼ਨ ਦੀ ਦਵਾਈ ਚੱਲਦੀ ਹੈ। ਕਹਿੰਦਾ ਬਾਈ ਮੈਂ ਇਸ ਵੀਡੀਓ 'ਤੇ ਇੱਕ ਗੱਲ ਕਹਿਣਾ ਚਾਹੁੰਦਾ ਕਿ ਹਸਾਏ ਦਾ ਨਾਂ ਨਹੀਂ ਹੁੰਦਾ, ਰਵਾਏ ਦਾ ਨਾਂ ਹੋ ਜਾਂਦਾ। ਇਸ ਵੀਡੀਓ ਲਈ ਅਸੀਂ ਇੱਕ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਕਿ ਦੇਖੋ, ਕਦੇ ਵੀ ਆਪਦਾ ਬੱਚਾ ਹੋਵੇ, ਭਾਵੇਂ ਤੁਹਾਡੇ ਭਰਾ ਦਾ ਬੱਚਾ, ਭਾਵੇਂ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਬੱਚਾ, ਉਹਨੂੰ ਕਦੇ ਵੀ ਕਿਸੇ ਮਸ਼ੀਨਰੀ ਤੇ ਬਾਈ ਨਾ ਬਿਠਾਓ, ਕਿਉਂਕਿ ਕੁਛ ਨਹੀਂ ਪਤਾ ਹੁੰਦਾ ਕਦੋਂ ਕਿਹੜਾ ਭਾਣਾ ਵਾਪਰ ਜਾਣਾ। ਠੀਕ ਆ, ਮੁੜ ਕੇ ਤੁਹਾਨੂੰ ਪਤਾ ਅੱਜ ਕੱਲ੍ਹ ਦਾ ਜਿਹੋ ਜਿਹਾ ਟਾਈਮ ਆ, ਟਾਈਮ ਦੇ ਹਿਸਾਬ ਨਾਲ ਅੱਜ ਕੱਲ੍ਹ ਹਾਦਸੇ ਨੂੰ ਵੀ ਹੋਰ ਰੂਪ ਦੇ ਦਿੱਤਾ ਜਾਂਦਾ, ਦੁਰਘਟਨਾ ਨੂੰ ਵੀ ਹੋਰ ਰੂਪ ਦੇ ਦਿੱਤਾ ਜਾਂਦਾ। ਇਸ ਕਰਕੇ ਭਰਾਵੋ, ਇੱਕ ਇੱਕ ਬੱਚਾ ਹੁੰਦਾ ਸਭ ਦਾ, ਠੀਕ ਆ, ਲਾਡ ਲਡਾਉਣੇ ਆ, ਘਰੇ ਲਡਾਇਆ ਕਰੋ, ਪਿਆਰ ਕਰਨਾ ਕਿ ਜਵਾਕ ਨੂੰ ਉਹਦੇ ਘਰੇ ਕਰਿਆ ਕਰੋ, ਪਰ ਕਿਸੇ ਵੀ ਟਰੈਕਟਰ ਤੇ, ਕਦੇ ਕੰਬਾਈਨ ਤੇ, ਕਦੇ ਗੱਡੀ ਤੇ, ਕਦੇ ਮੋਟਰਸਾਈਕਲ ਤੇ ਨਾ ਜਵਾਕ ਨੂੰ ਆਪਦੇ ਨੂੰ ਬਿਠਾਓ, ਨਾ ਕਿਸੇ ਗਵਾਂਢੀਆਂ ਦੇ ਨੂੰ ਬਿਠਾ ਕੇ ਝੂਟਾ ਦਿਓ, ਨਾ ਕਿਸੇ ਰਿਸ਼ਤੇਦਾਰ ਦੇ ਜਵਾਕ ਨੂੰ ਬਿਠਾ ਕੇ ਝੂਟਾ ਦਿਓ, ਨਾ ਆਪਣੇ ਹੁਣ ਘਰਾਂ 'ਚ ਭੈਣਾਂ ਦੇ ਜਵਾਕ ਨਾਨਕੇ ਆ ਜਾਂਦੇ, ਨਾ ਉਹਨਾਂ ਨੂੰ ਝੂਟਾ ਦਿਓ, ਕਿਉਂਕਿ ਵੇਲਾ ਲੰਘਿਆ ਮੁੜ ਕੇ ਹੱਥ ਨਹੀਂ ਆਉਂਦਾ। ਮੁੜ ਕੇ ਫਿਰ ਬੰਦਾ ਸਾਰੀ ਉਮਰ ਇਸ ਬਾਈ ਤਰ੍ਹਾਂ ਪਛਤਾਵਾ ਹੀ ਪੱਲੇ ਰਹਿ ਜਾਂਦਾ, ਜਿਵੇਂ ਕਿ ਹੁਣ ਬਾਈ ਪਛਤਾ ਪਛਤਾ ਕੇ ਵਿੱਚੋਂ ਵਿੱਚ ਮਰ ਰਿਹਾ। ਬਾਈ ਕਹਿੰਦਾ ਮੇਰੇ ਅੰਦਰ ਵੜ ਕੇ ਨਹੀਂ ਕੋਈ ਦੇਖਦਾ ਕਿ ਜਿਹੜੇ ਮੇਰੇ ਤੇ ਇਲਜ਼ਾਮ ਲੱਗੇ ਨੇ, ਮੈਂ ਉਹਨਾਂ ਨੂੰ ਕਿਵੇਂ ਸੱਚਾ ਸਾਬਤ ਕਰਾਂ, ਦੱਸੋ ਮੈਂ ਕੀ ਕਰਾਂ? ਕਹਿੰਦਾ ਮੇਰਾ ਭਰਾ ਤਾਂ ਮੂੰਹੋਂ ਮੂੰਹ ਅੱਜ ਵੀ ਕਹਿੰਦਾ ਵੀ ਇਹਨੇ ਮੇਰਾ ਪੁੱਤ ਮਾਰਿਆ, ਇਹਨੇ ਮੇਰਾ ਪੁੱਤ ਮਾਰਿਆ। ਮੇਰੀ ਭਰਜਾਈ ਮੂੰਹੋਂ ਮੂੰਹ ਕਹਿੰਦੀ ਇਹਨੇ ਮੇਰਾ ਪੁੱਤ ਮਾਰਿਆ, ਮੇਰਾ ਪੁੱਤ ਮਾਰਿਆ। ਕਹਿੰਦਾ ਬਾਈ ਉਹ ਗੱਲਾਂ ਕੰਨਾਂ ਦੇ ਵਿੱਚ ਨਾ ਕਹਿੰਦਾ ਗੋਲੀਆਂ ਵਾਂਗੂ ਵੱਜਦੀਆਂ ਨੇ। ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਇੱਕ ਵਧੀਆ ਮੈਸੇਜ ਆਵੇ ਸਮਾਜ ਦੇ ਵਿੱਚ ਕਿ ਭਰਾਵੋ, ਹਸਾਏ ਦਾ ਨਾਂ ਨਹੀਂ ਹੁੰਦਾ, ਰਵਾਏ ਦਾ ਨਾਂ ਹੁੰਦਾ। ਇਸ ਕਰਕੇ ਇਸ ਚੀਜ਼ ਤੇ ਧਿਆਨ ਜ਼ਰੂਰ ਦਿਓ, ਬੱਚਿਆਂ ਨੂੰ ਮਸ਼ੀਨਰੀ ਤੋਂ ਦੂਰ ਰੱਖਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਦੱਬ ਕੇ ਭਰਾਵੋ ਸ਼ੇਅਰ ਜ਼ਰੂਰ ਕਰ ਦਿਓ।